ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨਾਲ ਜੁੜਿਆ ਹੋਇਆ ਇੱਕ ਹੋਰ ਕਿੱਸਾ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਗਾਥਾ ਨੂੰ ਸਰਵਣ ਕਰਦੇ ਹੋਏ ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਕਿਸ ਤਰ੍ਹਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵੱਲੋਂ ਮਜਾਰਾ ਨਗਰ ਵਿੱਚ ਬੈਠੇ ਹੋਏ ਬਾਬਾ ਜਵਾਹਰ ਸਿੰਘ ਜੀ ਦੀ ਸ਼ਾਨ ਦੇ ਵਿੱਚ ਇੱਕ ਅਵਗਿਆ ਹੋ ਜਾਂਦੀ ਹੈ। ਫੇਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬਾਬਾ ਜਵਾਹਰ ਸਿੰਘ ਜੀ ਅੱਗੇ ਪੇਸ਼ ਹੋ ਕੇ ਆਪਣੀ ਖਿਮਾ ਜਾਚਨਾ ਕਰਦੇ ਨੇ ਤੇ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਗਲਵੱਕੜੀ ਵਿੱਚ ਲੈ ਲੈਂਦੇ ਨੇ। ਬਾਬਾ ਜਵਾਹਰ ਸਿੰਘ ਜੀ ਝਿੰਗੜਾ ਨਗਰ ਦੇ ਬਸ਼ਿੰਦੇ ਸਨ ਤੇ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੇ ਹੀ ਲਾਲਾ ਵਲੀ ਜੀ ਨੂੰ ਝਿੰਗੜਾ ਨਗਰ ਦੇ ਵਿੱਚ ਲੈ ਕੇ ਆਂਦਾ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੇ ਹੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਸ਼ਨਾਖਤ ਕਰਕੇ ਲਾਲਾ ਵਲੀ ਜੀ ਵੱਲੋਂ ਦਿੱਤੀ ਹੋਈ ਬੇਸ਼ਕੀਮਤੀ ਦਾਤ ਨੂੰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਝੋਲੀ ਪਾਇਆ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਗੰਗਾ ਦਾਸ ਤੇ ਉਸ ਦੇ ਸ਼ਾਤਰ ਚੇਲਿਆਂ ਤੋਂ ਸੁਚੇਤ ਰਹਿਣ ਦਾ ਸੁਨੇਹਾ ਦਿੱਤਾ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਗ੍ਰਸਤ ਜੀਵਨ ਵਿੱਚ ਹੁੰਦੇ ਹੋਏ ਵੀ ਉੱਚ ਕੋਟੀ ਦੇ ਸਾਧੂ ਹੋਏ ਨੇ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੇ ਦੁਆਬੇ ਦੀ ਧਰਤੀ ਨੂੰ ਬਹੁਤ ਭਾਗ ਲਾਏ ਤੇ ਦੁਆਬੇ ਦੀ ਧਰਤੀ ਉੱਤੇ ਲਾਏ ਹੋਏ ਆਪ ਜੀ ਦੇ ਭਾਗ ਅੱਜ ਵੀ ਦੁਆਬੇ ਦੇ ਲੋਕ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਜਾ ਕੇ ਮੌਜਾਂ ਮਾਣ ਰਹੇ ਨੇ, ਚੰਗੀ ਜ਼ਿੰਦਗੀ ਜੀ ਰਹੇ ਨੇ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਝਿੰਗੜਾ ਨਗਰ ਤੋਂ ਗੋਬਿੰਦਪੁਰ ਜਾਂਦੇ ਨੇ। ਗੋਬਿੰਦਪੁਰ ਦੇ ਵਿੱਚ ਬਾਬਾ ਜਵਾਹਰ ਸਿੰਘ ਜੀ ਹੁਣਾਂ ਦਾ ਭਾਈਚਾਰਾ ਰਹਿੰਦਾ ਸੀ। ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਬਾਬਾ ਜਵਾਹਰ ਸਿੰਘ ਜੀ ਗੋਬਿੰਦਪੁਰ ਤੋਂ ਚਾਲੇ ਮਾਰ ਦਿੰਦੇ ਨੇ। ਗੋਬਿੰਦਪੁਰ ਦੇ ਬਸੀਮੇ ਦੇ ਉੱਤੇ ਆ ਕੇ ਬਾਬਾ ਜਵਾਹਰ ਸਿੰਘ ਜੀ ਇੱਕ ਹਲਟ ਚੱਲਦਾ ਵੇਖਦੇ ਨੇ। ਖੂਹ ਚੱਲਦਾ ਵੇਖ ਕੇ ਬਾਬਾ ਜਵਾਹਰ ਸਿੰਘ ਜੀ ਉੱਥੇ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਨ ਉਪਰੰਤ ਖੂਹ ਚਲਾ ਰਹੇ ਜ਼ਿਮੀਂਦਾਰਾਂ ਨੂੰ ਬਾਬਾ ਜਵਾਹਰ ਸਿੰਘ ਜੀ ਇੱਕ ਸੁਨੇਹਾ ਦਿੰਦੇ ਨੇ ਕਿ ਐ ਭਾਈ, ਜਦੋਂ ਕੋਈ ਰਾਹੀ ਰਸਤੇ ਰਸਤੇ ਜਾਂਦਾ ਸਰੀਰ ਛੱਡ ਦੇਵੇ ਤਾਂ ਉਸ ਥਾਂ ਦੇ ਉੱਤੇ ਹੀ ਉਸ ਦਾ ਸੰਸਕਾਰ ਕਰ ਦੇਣਾ ਚਾਹੀਦਾ ਹੈ ਤੇ ਸਾਡੇ ਇਹ ਬਚਨ ਤੁਸੀਂ ਗੋਬਿੰਦਪੁਰ ਦੇ ਵਾਸੀਆਂ ਨੂੰ ਦੱਸ ਦੇਣਾ। ਇਹ ਗੱਲ ਆਖ ਕੇ ਇੱਕ ਗੁੱਝੀ ਰਮਜ ਮਾਰ ਕੇ ਬਾਬਾ ਜਵਾਹਰ ਸਿੰਘ ਜੀ ਉਸ ਖੂਹ ਤੋਂ ਚਾਲੇ ਮਾਰ ਦਿੰਦੇ ਨੇ। ਹੁਣ ਆਮ ਸਧਾਰਨ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਬਾਬਾ ਜਵਾਹਰ ਸਿੰਘ ਜੀ ਕਿਹੜਾ ਸੁਨੇਹਾ ਦੇ ਗਏ ਨੇ। ਉਸ ਖੂਹ ਤੋਂ ਥੋੜੀ ਦੂਰ ਹੋਰ ਜਾ ਕੇ ਇੱਕ ਪੱਧਰੀ ਜ਼ਮੀਨ ਦੇਖ ਕੇ ਬਾਬਾ ਜਵਾਹਰ ਸਿੰਘ ਜੀ ਉਸ ਥਾਂ ਦੀ ਸ਼ਨਾਖਤ ਕਰਦੇ ਨੇ ਜਿਸ ਥਾਂ ਤੋਂ ਉਹਨਾਂ ਨੇ ਆਸਣ ਲਾ ਕੇ ਸੱਚਖੰਡ ਗਮਨ ਕਰਨਾ ਹੈ। ਹੁਣ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਉਸ ਅਸਥਾਨ ਦੇ ਉੱਤੇ ਚੌਂਕੜਾ ਮਾਰ ਕੇ ਆਸਣ ਲਾ ਲੈਂਦੇ ਨੇ। ਸਮਾਂ ਆ ਗਿਆ ਹੈ ਉਹ ਸਮਾਂ ਆ ਗਿਆ ਹੈ ਜਦੋਂ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੇ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਸੱਚਖੰਡ ਗਮਨ ਕਰਨਾ ਹੈ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੇ ਚੌਂਕੜਾ ਲਾਇਆ ਹੈ, ਚਿੱਟੇ ਲੱਠੇ ਦੀ ਚਾਦਰ ਦਾ ਤੰਬੂ ਤਾਣ ਕੇ ਸੌਂ ਗਏ ਨੇ। ਕੋਈ ਨਹੀਂ ਜਾਣਦਾ ਕਿ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲੇ ਸੱਚਖੰਡ ਗਮਨ ਕਰ ਗਏ ਨੇ। ਰਾਹੀ ਉੱਥੋਂ ਲੰਘਦੇ ਹੋਏ ਵੇਖਦੇ ਨੇ ਕਿ ਇੱਕ ਪ੍ਰਭੂ ਦਾ ਪਿਆਰਾ ਚਿੱਟੇ ਲੱਠੇ ਦੀ ਚਾਦਰ ਦੀ ਤਾਣ ਤਾਣ ਕੇ ਲੰਮਾ ਪਿਆ ਹੈ, ਨਾ ਹਿੱਲਦਾ ਹੈ ਨਾ ਜੁਲਦਾ ਹੈ। ਸੰਗਤ ਬਾਬਾ ਜਵਾਹਰ ਸਿੰਘ ਜੀ ਦੇ ਕੋਲ ਆ ਕੇ ਬੈਠਣ ਲੱਗੀ। ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋ ਕੇ ਬੈਠ ਗਏ, ਪਰ ਅਜੇ ਤੱਕ ਵੀ ਕਿਸੇ ਨੂੰ ਖਬਰ ਨਹੀਂ ਸੀ ਕਿ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲੇ ਇਸ ਸੰਸਾਰ ਤੋਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਚੁੱਕੇ ਨੇ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੂੰ ਵੇਖ ਕੇ ਉਥੋਂ ਕੁਝ ਮਾਈਆਂ ਜੋ ਅਫਸੋਸ ਤੇ ਜਾ ਰਹੀਆਂ ਸਨ, ਉਹ ਵੀ ਕੋਲ ਆ ਕੇ ਬੈਠ ਗਈਆਂ। ਇੱਕ ਸਿਆਣੀ ਮਾਈ ਨੇ ਬੜੇ ਗੌਰ ਦੇ ਨਾਲ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਪਵਿੱਤਰ ਸਰੀਰ ਨੂੰ ਵੇਖਿਆ। ਜਦੋਂ ਵੇਖਿਆ ਕਿ ਅੰਗ ਢਿੱਲੇ ਪੈ ਗਏ ਨੇ ਤੇ ਉਸ ਨੇ ਆਪਣੀ ਸੂਝ-ਬੂਝ ਤੋਂ ਕੰਮ ਲੈ ਕੇ ਸੰਗਤ ਨੂੰ ਦੱਸਿਆ ਕਿ ਇਹ ਮੁਸਾਫਰ ਤਾਂ ਆਪਣੇ ਅਸਲ ਟਿਕਾਣੇ ਦੇ ਉੱਤੇ ਕੂਚ ਕਰ ਚੁੱਕਿਆ ਹੈ, ਇਹ ਇਸ ਸੰਸਾਰ ਨੂੰ ਛੱਡ ਕੇ ਸੱਚਖੰਡ ਵਿੱਚ ਜਾ ਬਿਰਾਜੇ ਨੇ। ਹੁਣ ਇਹ ਸਰੀਰ ਹੀ ਰਹਿ ਗਿਆ ਹੈ, ਰੂਹ ਉਡਾਰੀ ਮਾਰ ਚੁੱਕੀ ਹੈ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਉਸ ਅਕਾਲ ਪੁਰਖ ਵਿੱਚ ਅਭੇਦ ਹੋ ਗਏ, ਸੱਚਖੰਡ ਵਿੱਚ ਜਾ ਕੇ ਉਹਨਾਂ ਨੇ ਵਾਸ ਕਰ ਲਿਆ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਅਕਾਲ ਚਲਾਣੇ ਦੀ ਖਬਰ ਗੋਬਿੰਦਪੁਰ ਨਗਰ ਦੇ ਵਿੱਚ ਅੱਗ ਵਾਂਗ ਫੈਲ ਗਈ। ਜਿਸ ਨੂੰ ਵੀ ਪਤਾ ਲੱਗਦਾ ਹੈ ਕਿ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਸਰੀਰ ਤਿਆਗ ਗਏ ਨੇ, ਉਹ ਆਪਣੇ ਕੰਮਕਾਰ ਛੱਡ ਕੇ ਉਸ ਥਾਂ ਵੱਲ ਭੱਜਿਆ ਤੁਰਿਆ ਆਉਂਦਾ ਹੈ ਜਿੱਥੇ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਨੇ ਆਖਰੀ ਸਮਾਂ ਬਤੀਤ ਕੀਤਾ ਹੈ ਤੇ ਜਿੱਥੋਂ ਸੱਚਖੰਡ ਗਮਨ ਕੀਤਾ ਹੈ। ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਸੱਚਖੰਡ ਗਮਨ ਤੋਂ ਬਾਅਦ ਗੋਬਿੰਦਪੁਰ ਦੇ ਲੋਕ ਇਕੱਤਰ ਹੋਏ ਨੇ ਤੇ ਬਾਬਾ ਜਵਾਹਰ ਸਿੰਘ ਜੀ ਦੇ ਸੰਸਕਾਰ ਦੀ ਬਿਉਂਤ ਬਣਾਉਣ ਲੱਗੇ ਨੇ। ਗੋਬਿੰਦਪੁਰ ਦੇ ਲੋਕਾਂ ਨੇ ਬਾਬਾ ਜਵਾਹਰ ਸਿੰਘ ਜੀ ਵਾਸਤੇ ਪਾਲਕੀ ਤਿਆਰ ਕੀਤੀ ਹੈ ਕਿ ਇਸ ਪਾਲਕੀ ਦੇ ਵਿੱਚ ਬਾਬਾ ਜਵਾਹਰ ਸਿੰਘ ਜੀ ਦਾ ਸਰੀਰ ਸਜਾ ਕੇ ਫੁੱਲਾਂ ਦੇ ਨਾਲ ਗੋਬਿੰਦਪੁਰ ਨਗਰ ਦੇ ਵਿੱਚ ਹੀ ਬਾਬਾ ਜਵਾਹਰ ਸਿੰਘ ਜੀ ਦਾ ਸੰਸਕਾਰ ਕੀਤਾ ਜਾਊਗਾ। ਉਧਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬਾਬਾ ਈਸ਼ਰ ਸਿੰਘ ਜੀ ਦੇ ਬਾੜੇ ਦੇ ਵਿੱਚ ਬੈਠੇ ਹੋਏ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਵੀ ਉੱਥੇ ਸੁਰਤੀ ਜੋੜੀ ਬੈਠਿਆਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਸਾਨੂੰ ਸਭ ਨੂੰ ਛੱਡ ਕੇ ਸੱਚਖੰਡ ਵਿੱਚ ਜਾ ਚੁੱਕੇ ਨੇ।
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੱਕਦਮ ਉੱਠਦੇ ਨੇ, ਚੌਂਕੜੇ ਦਾ ਤਿਆਗ ਕਰਦੇ ਨੇ ਤੇ ਉੱਥੇ ਖੜੇ ਸੇਵਾਦਾਰ ਈਸ਼ਰ ਸਿੰਘ ਨੂੰ ਇਹ ਕਹਿੰਦੇ ਨੇ ਕਿ ਈਸ਼ਰ ਸਿਆਂ, ਫਟਾਫਟ ਬਿਨਾਂ ਕਿਸੇ ਦੇਰੀ ਤੋਂ ਗੋਬਿੰਦਪੁਰ ਨੂੰ ਚਾਲੇ ਪਾ ਦੇ, ਹਜ਼ੂਰ ਦੇ ਕੀਤੇ ਹੋਏ ਹੁਕਮ ਦੀ ਬੇਅਦਬੀ ਹੋਣ ਲੱਗੀ ਹੈ। ਕਿਉਂਕਿ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੇ ਅਕਾਲ ਚਲਾਣੇ ਤੋਂ ਪਹਿਲਾਂ ਖੂਹ ਚਲਾ ਰਹੇ ਜ਼ਿਮੀਂਦਾਰਾਂ ਨੂੰ ਇਹ ਹੁਕਮ ਕੀਤਾ ਸੀ ਕਿ ਜਦੋਂ ਕੋਈ ਰਾਹੀ ਰਾਹੇ ਜਾਂਦਾ ਜਾਂਦਾ ਸਰੀਰ ਛੱਡ ਦੇਵੇ ਤਾਂ ਜਿਸ ਥਾਂ ਤੇ ਸਰੀਰ ਛੱਡ ਦੇਵੇ ਉੱਥੇ ਹੀ ਸੰਸਕਾਰ ਕਰ ਦੇਣਾ ਚਾਹੀਦਾ। ਪਰ ਗੋਬਿੰਦਪੁਰ ਦੇ ਲੋਕ ਇਸ ਗੱਲ ਤੋਂ ਬੇਖਬਰ ਨੇ। ਉਹ ਸ਼ਰਧਾ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜੇ ਹੋਏ ਪਾਲਕੀ ਤਿਆਰ ਕਰਕੇ ਬਾਬਾ ਜਵਾਹਰ ਸਿੰਘ ਜੀ ਨੂੰ ਪਾਲਕੀ ਦੇ ਵਿੱਚ ਸੁਸ਼ੋਭਿਤ ਕਰਕੇ ਉਹਨਾਂ ਨੂੰ ਗੋਬਿੰਦਪੁਰ ਲਿਜਾ ਕੇ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਨੇ। ਉਧਰੋਂ ਭਾਈ ਈਸ਼ਰ ਸਿੰਘ ਜੀ ਗੋਬਿੰਦਪੁਰ ਨੂੰ ਰਵਾਨਾ ਹੋ ਜਾਂਦੇ ਨੇ ਰਾਜਾ ਸਾਹਿਬ ਜੀ ਦਾ ਸੁਨੇਹਾ ਲੈ ਕੇ। ਇਧਰੋਂ ਗੋਬਿੰਦਪੁਰ ਦੇ ਲੋਕ ਆਪਸ ਵਿੱਚ ਹੀ ਸਲਾਹ ਕਰਦੇ ਨੇ ਕਿ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਅਕਾਲ ਚਲਾਣੇ ਦੀ ਖਬਰ ਸਾਨੂੰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਵੀ ਦੇਣੀ ਚਾਹੀਦੀ ਹੈ। ਤੇ ਗੋਬਿੰਦਪੁਰ ਦੇ ਲੋਕ ਇੱਥੋਂ ਇੱਕ ਇਨਸਾਨ ਨੂੰ ਸੁਨੇਹਾ ਦੇ ਕੇ ਝਿੰਗੜਾਂ ਵੱਲ ਰਵਾਨਾ ਕਰ ਦਿੰਦੇ ਨੇ ਕਿ ਜਾਓ, ਜਾ ਕੇ ਰਾਜਾ ਸਾਹਿਬ ਜੀ ਨੂੰ ਸੁਨੇਹਾ ਦਿਓ ਕਿ ਬਾਬਾ ਜਵਾਹਰ ਸਿੰਘ ਜੀ ਅਕਾਲ ਚਲਾਣਾ ਕਰ ਗਏ। ਹੁਣ ਉਧਰੋਂ ਭਾਈ ਈਸ਼ਰ ਸਿੰਘ ਜੀ ਸੁਨੇਹਾ ਲੈ ਕੇ ਆ ਰਹੇ ਨੇ, ਇਧਰੋਂ ਗੋਬਿੰਦਪੁਰ ਦੇ ਲੋਕਾਂ ਦਾ ਸੁਨੇਹਾ ਲੈ ਕੇ ਇੱਕ ਗੁਰੂ ਦਾ ਪਿਆਰਾ ਝਿੰਗੜਾਂ ਵੱਲ ਨੂੰ ਜਾ ਰਿਹਾ ਹੈ। ਰਸਤੇ ਵਿੱਚ ਦੋਵਾਂ ਦਾ ਮਿਲਾਪ ਹੋ ਜਾਂਦਾ ਹੈ। ਭਾਈ ਈਸ਼ਰ ਸਿੰਘ ਜੀ ਉਸ ਨੂੰ ਕਹਿੰਦੇ ਨੇ ਕਿ ਰਾਜਾ ਸਾਹਿਬ ਜੀ ਤਾਂ ਘਟ ਘਟ ਦੀਆਂ ਜਾਣਨ ਵਾਲੇ ਨੇ, ਹਜ਼ੂਰ ਨੂੰ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਅਕਾਲ ਚਲਾਣੇ ਦੀ ਖਬਰ ਆਤਮਿਕ ਗਿਆਨ ਦੇ ਵਿੱਚੋਂ ਪਹਿਲਾਂ ਹੀ ਪ੍ਰਾਪਤ ਹੋ ਚੁੱਕੀ ਹੈ। ਭਾਈ ਈਸ਼ਰ ਸਿੰਘ ਜੀ ਗੋਬਿੰਦਪੁਰ ਤੋਂ ਸੁਨੇਹਾ ਲੈ ਕੇ ਆਉਣ ਵਾਲੇ ਵਿਅਕਤੀ ਨੂੰ ਨਾਲ ਹੀ ਲੈ ਕੇ ਗੋਬਿੰਦਪੁਰ ਨੂੰ ਰਵਾਨਾ ਹੋ ਜਾਂਦੇ ਨੇ, ਕਿਉਂਕਿ ਰਾਜਾ ਸਾਹਿਬ ਜੀ ਦਾ ਸੁਨੇਹਾ ਗੋਬਿੰਦਪੁਰ ਦੇ ਵਾਸੀਆਂ ਨੂੰ ਦੇਣਾ ਬਹੁਤ ਜ਼ਰੂਰੀ ਹੈ। ਉਧਰ ਰਾਜਾ ਸਾਹਿਬ ਜੀ ਭਾਈ ਈਸ਼ਰ ਸਿੰਘ ਜੀ ਦੇ ਬਾੜੇ ਵਿੱਚ ਇੱਕ ਕਮਰੇ ਦੇ ਵਿੱਚ ਜਾਂਦੇ ਨੇ, ਉਸ ਕੋਠੜੀ ਦਾ ਕੁੰਡਾ ਲਾਉਂਦੇ ਨੇ, ਕੁੰਡੀ ਲਾਉਂਦੇ ਨੇ ਤੇ ਅੱਖ ਬੰਦ ਕਰਨ ਦੇ ਫੋਰ ਦੇ ਨਾਲ ਝਿੰਗੜਾਂ ਨਗਰ ਤੋਂ ਗੋਬਿੰਦਪੁਰ ਦੇ ਵਿੱਚ ਪਹੁੰਚ ਜਾਂਦੇ ਨੇ। ਉਧਰ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦਾ ਸ਼ਰੀਕਾ ਭਾਈਚਾਰਾ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੀ ਪਵਿੱਤਰ ਦੇਹ ਨੂੰ ਆਪਣੇ ਘਰ ਲੈ ਜਾਂਦਾ ਹੈ। ਗੋਬਿੰਦਪੁਰ ਦੀਆਂ ਸੰਗਤਾਂ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦਾ ਸੰਸਕਾਰ ਗੋਬਿੰਦਪੁਰ ਵਿੱਚ ਕਰਨਾ ਚਾਹੁੰਦੀਆਂ ਨੇ। ਉਧਰ ਝਿੰਗੜਾਂ ਨਗਰ ਦੇ ਵਿੱਚ ਵੀ ਜਦੋਂ ਪਤਾ ਲੱਗਦਾ ਹੈ ਕਿ ਬਾਬਾ ਜਵਾਹਰ ਸਿੰਘ ਜੀ ਗੋਬਿੰਦਪੁਰ ਨਗਰ ਦੇ ਵਿੱਚ ਚੜ੍ਹਾਈ ਕਰ ਗਏ, ਤਾਂ ਝਿੰਗੜਾਂ ਦੀ ਸੰਗਤ ਵੀ ਅੱਥਰੂ ਵਹਾਉਂਦੀ ਹੋਈ ਆਪਣੇ ਪਿਆਰੇ ਦੇ ਵੈਰਾਗ ਵਿੱਚ ਭਿੱਜੀ ਹੋਈ ਝਿੰਗੜਾਂ ਨਗਰ ਤੋਂ ਗੋਬਿੰਦਪੁਰ ਪਹੁੰਚ ਜਾਂਦੀ ਹੈ। ਹੁਣ ਗੋਬਿੰਦਪੁਰ ਦੇ ਵਾਸੀ ਚਾਹੁੰਦੇ ਨੇ ਕਿ ਬਾਬਾ ਜੀ ਦਾ ਸੰਸਕਾਰ ਗੋਬਿੰਦਪੁਰ ਵਿੱਚ ਕੀਤਾ ਜਾਵੇ। ਝਿੰਗੜਾਂ ਦੀ ਸੰਗਤ ਚਾਹੁੰਦੀ ਹੈ ਕਿ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦਾ ਸੰਸਕਾਰ ਝਿੰਗੜਾਂ ਨਗਰ ਦੇ ਵਿੱਚ ਕੀਤਾ ਜਾਵੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਬਿਰਾਜੇ ਹੋਏ ਨੇ। ਸੰਗਤ ਦਾ ਆਪਸ ਵਿੱਚ ਹੀ ਝਗੜਾ ਬਹੁਤ ਵੱਧ ਗਿਆ ਹੈ।
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਝਗੜੇ ਨੂੰ ਵਿਰਾਮ ਦਿੰਦੇ ਹੋਏ ਆਪਣੇ ਮੁਖਾਰਬਿੰਦ ਤੋਂ ਬਚਨ ਕੀਤੇ ਨੇ ਤੇ ਆਖਿਆ ਹੈ ਕਿ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦਾ ਹੁਕਮ ਸੀ ਕਿ ਜਿਸ ਥਾਂ ਤੇ ਉਹਨਾਂ ਨੇ ਸਰੀਰ ਤਿਆਗਿਆ ਹੈ, ਉਸੇ ਥਾਂ ਤੇ ਉਹਨਾਂ ਦਾ ਸੰਸਕਾਰ ਕੀਤਾ ਜਾਵੇ, ਪਰ ਜਾਣੇ ਵਿੱਚ ਜਾਂ ਅਣਜਾਣੇ ਵਿੱਚ ਸੰਗਤ ਕੋਲੋਂ ਉਹਨਾਂ ਦੇ ਹੁਕਮ ਦੀ ਬੇਅਦੂਲੀ ਹੋਈ ਹੈ, ਉਹਨਾਂ ਦਾ ਹੁਕਮ ਮੰਨਿਆ ਨਹੀਂ ਗਿਆ। ਹੁਣ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦਾ ਸੰਸਕਾਰ ਉਹਨਾਂ ਦੇ ਪਿਆਰੇ ਪ੍ਰੀਤਮ ਗੁਰੂ ਲਾਲਾ ਵਲੀ ਜੀ ਦੇ ਚਰਨਾਂ ਵਿੱਚ ਝਿੰਗੜਾਂ ਨਗਰ ਦੇ ਵਿੱਚ ਹੋਵੇਗਾ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜਦੋਂ ਇਹ ਬਚਨ ਕੀਤੇ ਤਾਂ ਕਿਸੇ ਦੀ ਕੀ ਮਜਾਲ ਸੀ ਕਿ ਉਹ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਬਚਨਾਂ ਅੱਗੇ ਕੋਈ ਕਿੰਤੂ ਜਾਂ ਪਰੰਤੂ ਕਰਦਾ ਜਾਂ ਫੈਸਲੇ ਨੂੰ ਅਲੱਦਣ ਦੀ ਕੋਸ਼ਿਸ਼ ਕਰਦਾ। ਸਾਰੀ ਸੰਗਤ ਨੇ ਸੱਤ ਕਰਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਾ ਬਚਨ ਮੰਨਿਆ। ਸੁੰਦਰ ਪਾਲਕੀ ਤਿਆਰ ਕੀਤੀ ਗਈ, ਫੁੱਲਾਂ ਨਾਲ ਸਜਾਈ ਗਈ। ਉਹਦੇ ਵਿੱਚ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੀ ਪਵਿੱਤਰ ਦੇਹ ਨੂੰ ਸੁਸ਼ੋਭਿਤ ਕੀਤਾ ਗਿਆ। ਸ਼ਬਦ ਚੌਂਕੀ ਪੜ੍ਹੀ ਜਾ ਰਹੀ ਹੈ, ਉਸ ਕਰਤਾਰ ਦੇ ਗੁਣ ਗਾਏ ਜਾ ਰਹੇ ਨੇ। ਨਾਮ ਸਿਮਰਨ ਦਾ ਜਾਪ ਕਰਦੀ ਹੋਈ ਸੰਗਤ ਇੱਕ ਕਾਫਲੇ ਦੇ ਰੂਪ ਵਿੱਚ ਨਗਰ ਗੋਬਿੰਦਪੁਰ ਤੋਂ ਨਗਰ ਝਿੰਗੜਾਂ ਨੂੰ ਚਾਲੇ ਪਾ ਦਿੰਦੀ ਹੈ। ਨਗਰ ਝਿੰਗੜਾਂ ਦੇ ਵਿੱਚ ਢਾਬ ਦੇ ਕਿਨਾਰੇ ਸਮਾਧਾਂ ਵਾਲੇ ਅਸਥਾਨ ਤੇ ਜਿੱਥੇ ਲਾਲਾ ਬਲੀ ਜੀ ਦਾ ਸੰਸਕਾਰ ਕੀਤਾ ਹੋਇਆ ਸੀ, ਉਸ ਜਗ੍ਹਾ ਦੇ ਉੱਤੇ ਲਾਲਾ ਬਲੀ ਜੀ ਦੇ ਚਰਨਾਂ ਦੇ ਵਿੱਚ ਬਾਬਾ ਜਵਾਹਰ ਸਿੰਘ ਜੀ ਦੀ ਪਵਿੱਤਰ ਦੇਹ ਦਾ ਸੰਸਕਾਰ ਕਰਨ ਵਾਸਤੇ ਚਿਖਾ ਚਿਣੀ ਜਾਂਦੀ ਹੈ। ਸੰਗਤਾਂ ਆਪਣੀ ਸ਼ਰਧਾ ਮੁਤਾਬਕ ਛੁਆਰੇ, ਚੰਦਨ ਦੀਆਂ ਲੱਕੜਾਂ ਤੇ ਹੋਰ ਰਸਦਾਂ ਬਸਦਾਂ, ਘਿਓ ਲੈ ਕੇ ਹਾਜ਼ਰ ਹੁੰਦੀਆਂ ਨੇ। ਚਿਖਾ ਚਿਣੀ ਜਾਂਦੀ ਹੈ। ਚੰਦਨ ਦੀਆਂ ਲੱਕੜਾਂ ਦੇ ਨਾਲ ਚਿਖਾ ਤਿਆਰ ਕੀਤੀ ਗਈ ਹੈ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੂੰ ਅੰਤਮ ਵਿਦਾਇਗੀ ਦੇਣ ਵਾਸਤੇ ਚਿਖਾ ਤਿਆਰ ਹੈ। ਸੰਸਕਾਰ ਕੀਤਾ ਗਿਆ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦੇ ਸੰਸਕਾਰ ਤੋਂ ਬਾਅਦ ਪ੍ਰਸ਼ਾਦ ਵਰਤਾ ਦਿੱਤਾ ਗਿਆ। 82 ਸਾਲ 3 ਮਹੀਨੇ ਦੀ ਆਯੂ ਉਸ ਅਕਾਲ ਪੁਰਖ ਦੀ ਬਖਸ਼ੀ ਹੋਈ ਉਮਰ ਨੂੰ ਭੋਗਦੇ ਹੋਏ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲੇ ਸੱਚਖੰਡ ਦੇ ਵਿੱਚ ਜਾ ਬਿਰਾਜੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਤੇ ਸਾਰੀ ਸੰਗਤ ਵੈਰਾਗ ਦੇ ਵਿੱਚ ਹੈ। ਪਿਆਰੇ ਪ੍ਰੀਤਮ ਦਾ ਵਿਛੋੜਾ ਝੱਲਿਆ ਨਹੀਂ ਜਾ ਰਿਹਾ, ਪਰ ਉਸ ਅਕਾਲ ਪੁਰਖ ਦਾ ਹੁਕਮ ਹੈ, ਜੋ ਉਪਜਿਆ ਸੋ ਬਿਨਸ ਹੈ। ਜੋ ਵੀ ਸਰੀਰ ਇਸ ਸੰਸਾਰ ਤੇ ਆਇਆ ਹੈ, ਇੱਕ ਦਿਨ ਉਸ ਨੇ ਇਸ ਸੰਸਾਰ ਤੋਂ ਕੂਚ ਵੀ ਕਰਨਾ ਹੈ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲੇ ਸਦਾ ਵਾਸਤੇ ਸੰਗਤ ਨੂੰ ਛੱਡ ਕੇ ਸੱਚਖੰਡ ਦੇ ਵਿੱਚ ਜਾ ਬਿਰਾਜੇ ਨੇ। ਲਾਲਾ ਵਲੀ ਜੀ ਦੇ ਚਰਨਾਂ ਦੇ ਵਿੱਚ, ਲਾਲਾ ਵਲੀ ਜੀ ਦੀ ਸਮਾਧ ਦੇ ਸਨਮੁਖ ਬਾਬਾ ਜਵਾਹਰ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ। ਝਿੰਗੜਾਂ ਦੀ ਸੰਗਤ, ਗੋਬਿੰਦਪੁਰ ਦੀ ਸੰਗਤ ਤੇ ਹੋਰ ਪਿੰਡਾਂ ਦੀ ਸੰਗਤ ਉੱਥੇ ਇਕੱਠੇ ਹੋ ਕੇ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦੀ ਚਿਖਾ ਨੂੰ ਨਮਸਕਾਰ ਕਰ ਰਹੀ ਹੈ, ਉਸ ਕਰਤਾਰ ਦੇ ਗੁਣ ਗਾ ਰਹੀ ਹੈ, ਬਾਬਾ ਜਵਾਹਰ ਸਿੰਘ ਜੀ ਦੀਆਂ ਕੀਤੀਆਂ ਨੇਕ ਕਮਾਈਆਂ ਨੂੰ ਯਾਦ ਕਰ ਰਹੀ ਹੈ। ਇੱਥੇ ਹੀ ਇਸ ਐਪੀਸੋਡ ਦੀ ਸਮਾਪਤੀ ਹੈ।
ਅਗਲੇ ਐਪੀਸੋਡ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਅਗਲਾ ਪ੍ਰਸੰਗ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਊਂਗਾ। ਸੰਗਤ ਨੂੰ ਪੁਰਜੋਰ ਬੇਨਤੀ ਹੈ ਕਿ Raja Sahib Vlogs ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਰਾਜਾ ਸਾਹਿਬ ਜੀ ਦੀਆਂ ਗਾਥਾਵਾਂ ਰਾਜਾ ਸਾਹਿਬ ਜੀ ਦੇ ਪਿਆਰਿਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।